ਸਵੇਰੇ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਸਾਡੀ ਜਾਗ ਖੁੱਲ੍ਹਦੀ ਹੈ, ਤਾਂ ਉਸ ਸਮੇਂ ਚਾਹੇ ਉੱਠ ਕੇ ਇਸ਼ਨਾਨ ਕਰੋ, ਪਾਠ ਕਰੋ ਜਾਂ ਫਿਰ ਲੇਟੇ ਲੇਟੇ ਹੀ ਦੋ ਮਿੰਟ ਜ਼ਰੂਰ ਕੱਢੋ, ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਬਦਲ ਸਕਦੇ ਹੋ, ਅਤੇ ਇਸ ਪਾਠ ਦਾ ਜਾਪ ਪੰਜ ਵਾਰ ਜ਼ਰੂਰ ਕਰੋ। ਉਸ ਤੋਂ ਬਾਅਦ ਜੇਕਰ ਤੁਹਾਨੂੰ ਨੀਂਦ ਆਉਂਦੀ ਵੀ ਹੈ ਤਾਂ ਤੁਸੀਂ ਫਿਰ ਤੋਂ ਸੌਂ ਸਕਦੇ ਹੋ। ਜੇਕਰ ਇਸ ਸਮੇਂ ਦੇ ਵਿਚਕਾਰ ਜਾਗ ਖੁੱਲ੍ਹਦੀ ਹੈ ਤਾਂ ਖੁਦ ਨੂੰ ਬੜੇ ਹੀ ਭਾਗਾਂ ਵਾਲੇ ਤੇ ਕਰਮਾਂ ਵਾਲੇ ਸਮਝਿਆ ਕਰੋ। ਸੋ ਹੁਣ ਗੱਲ ਕਰਦੇ ਹਾਂ ਉਸ ਸ਼ਬਦ ਦੀ ਜਿਸ ਦਾ ਜਾਪ ਤੁਸੀਂ ਪੰਜ ਵਾਰ ਕਰਨਾ ਹੈ। ਰਾਤ ਨੂੰ ਜਦੋਂ ਵੀ ਜਾਗ ਆਵੇ, ਬਸ ਚੌਂਕੜੀ ਮਾਰ ਕੇ ਇਹ ਸ਼ਬਦ ਪੜ੍ਹੋ: ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਜਿਸ ਵੀ ਮਨੁੱਖ ਦੀ ਜਾਗ ਤਿੰਨ ਤੋਂ ਪੰਜ ਦੇ ਵਿਚਕਾਰ ਖੁੱਲ੍ਹਦੀ ਹੈ, ਇਸ ਸ਼ਬਦ ਦਾ ਪੰਜ ਵਾਰ ਜਾਪ ਜ਼ਰੂਰ ਕਰੋ। ਇਸ ਪੰਕਤੀ ਦਾ ਤੁਸੀਂ ਲਗਾਤਾਰ ਜਾਪ ਕਰੋਗੇ ਤਾਂ ਪ੍ਰਮਾਤਮਾ ਤੁਹਾਡੇ ਤੇ ਆਪ ਕਿਰਪਾ ਕਰਨਗੇ। ਤੁਹਾਡੀ ਜ਼ਿੰਦਗੀ ਵਿੱਚ ਆਰਥਿਕ ਪਰੇਸ਼ਾਨੀਆਂ ਜੋ ਵੀ ਹਨ, ਉਹ ਸਾਰੀਆਂ ਹੌਲੀ-ਹੌਲੀ ਦੂਰ ਹੋ ਜਾਣਗੀਆਂ। ਬਸ ਪਰਮਾਤਮਾ ਤੁਹਾਡੀ ਸ਼ਰਧਾ ਵੇਖਣੀ ਚਾਹੁੰਦੇ ਹਨ।